ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਮਨਪ੍ਰੀਤ ਕੌਰ, ਮੈਂ Arneja's Kitchen ਤੁਹਾਡਾ ਸਵਾਗਤ ਕਰ ਰਹੀ ਹਾਂ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਕਾਲੇ ਛੋਲੇ, ਜਿਨ੍ਹਾਂ ਨੂੰ ਅਸੀਂ ਬਹੁਤ ਜਲਦੀ ਬਣਾ ਕੇ ਤਿਆਰ ਕਰ ਲਾਂਗੇ। ਇਹਦੇ ਵਾਸਤੇ ਸਾਨੂੰ ਨਾ ਕੋਈ ਮਸਾਲਾ ਪੀਸਣ ਦੀ ਲੋੜ ਹੈ, ਨਾ ਮਸਾਲਾ ਭੁੰਨਣ ਦੀ ਲੋੜ ਹੈ। ਇਹ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੇ ਨੇ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ ਔਰ ਅਗਰ ਤੁਹਾਨੂੰ ਮੇਰੀ ਰੈਸਪੀ ਪਸੰਦ ਆਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗੀ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ। ਮੈਂ 250 ਗ੍ਰਾਮ ਛੋਲੇ ਲਿੱਤੇ ਨੇ, ਜਿਹਨੂੰ ਪੂਰੀ ਰਾਤ ਵਾਸਤੇ ਮੈਂ ਪਾਣੀ 'ਚ ਭਿਓ ਕੇ ਰੱਖ ਦਿੱਤਾ ਸੀਗਾ। ਤੁਸੀਂ 4 ਤੋਂ 5 ਘੰਟੇ ਵਾਸਤੇ ਵੀ ਇਹਨੂੰ ਭਿਓ ਕੇ ਰੱਖ ਸਕਦੇ ਹੈਗੇ ਹੋ। ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਹੀ ਇਹਨਾਂ ਨੂੰ ਭਿਓ ਕੇ ਰੱਖਣਾ ਵਾ। ਹੁਣ ਸਭ ਤੋਂ ਪਹਿਲਾਂ ਅਸੀਂ ਕੁੱਕਰ ਲੈ ਲੈਣਾ, ਜਿਹਦੇ ਵਿੱਚ ਅਸੀਂ ਕੁਕਿੰਗ ਆਇਲ ਪਾ ਦੇਣਾ ਵਾ। ਕੁਕਿੰਗ ਆਇਲ ਜੋ ਤੁਸੀਂ ਵੀ ਯੂਜ਼ ਕਰਦੇ ਹੋ, ਤੁਸੀਂ ਉਹ ਲੈ ਸਕਦੇ ਹੈਗੇ ਹੋ। ਹੁਣ ਜਦੋਂ ਸਾਡਾ ਤੇਲ ਗਰਮ ਹੋ ਜਾਵੇ ਚੰਗੀ ਤਰੀਕੇ ਨਾਲ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਲਸਣ ਪਾ ਦਾਂਗੇ। ਹੁਣ ਲਸਣ ਤੋਂ ਬਾਅਦ ਅਸੀਂ ਇਹਦੇ ਵਿੱਚ ਪਿਆਜ਼ ਪਾ ਦੇਣਾ ਵਾ। ਪਿਆਜ਼ ਨੂੰ ਮੈਂ ਰਫਲੀ ਕੱਟ ਕੀਤਾ ਵਾ, ਤੁਸੀਂ ਦੇਖ ਸਕਦੇ ਹੋ। ਇਹਨੂੰ ਕੋਈ ਬਰੀਕ ਕੱਟਣ ਦੀ ਲੋੜ ਨਹੀਂ ਹੈ, ਕੋਈ ਪੀਸਣ ਦੀ ਲੋੜ ਨਹੀਂ ਹੈਗੀ ਹੈ। ਅਸੀਂ ਲਸਣ ਵੀ ਇਸੇ ਤਰੀਕੇ ਨਾਲ ਲਿੱਤਾ ਵਾ ਤੇ ਪਿਆਜ਼ ਨੂੰ ਵੀ ਅਸੀਂ ਰਫਲੀ ਕੱਟ ਕੀਤਾ ਵਾ। ਹੁਣ ਅਸੀਂ ਇਹਨਾਂ ਨੂੰ ਸਿਰਫ ਥੋੜ੍ਹਾ ਜਿਹਾ ਮਿਕਸ ਕਰ ਲਾਂਗੇ ਚੰਗੀ ਤਰੀਕੇ ਨਾਲ, ਜ਼ਿਆਦਾ ਨਹੀਂ ਆਪਾਂ ਇਹਨਾਂ ਨੂੰ ਭੁੰਨਣ ਦੀ ਲੋੜ ਨਹੀਂ ਹੈਗੀ। ਹੁਣ ਜੋ ਅਸੀਂ ਛੋਲੇ ਭਿਓ ਕੇ ਰੱਖੇ ਸੀਗੇ, ਉਹਦਾ ਪਾਣੀ ਕੱਢ ਕੇ ਅਸੀਂ ਇਹਦੇ ਵਿੱਚ ਪਾ ਦਾਂਗੇ। ਛੋਲਿਆਂ ਨੂੰ ਤੁਸੀਂ 4 ਤੋਂ 5 ਘੰਟੇ ਵਾਸਤੇ ਜ਼ਰੂਰ ਭਿਓ ਕੇ ਰੱਖਣਾ ਵਾ, ਜਾਂ ਤੁਸੀਂ ਪੂਰੀ ਰਾਤ ਵੀ ਇਹਨੂੰ ਰੱਖ ਸਕਦੇ ਹੈਗੇ ਹੋ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਪਾਣੀ ਕੱਢ ਕੇ ਆਪਾਂ ਇਹਦੇ ਵਿੱਚ ਪਾ ਦਿੱਤਾ ਵਾ। ਇਹਦੇ ਵਾਸਤੇ ਆਪਾਂ ਨੂੰ ਕੁਛ ਵੀ ਮਸਾਲਾ ਪੀਸਣ ਦੀ ਲੋੜ ਨਹੀਂ ਹੈਗੀ ਹੈ। ਤੁਸੀਂ ਦੇਖ ਸਕਦੇ ਹੋ, ਆਪਾਂ ਇੱਦਾਂ ਹੀ ਪਾਇਆ ਸਾਰਾ ਕੁਝ। ਥੋੜ੍ਹਾ ਜਿਹਾ ਹੁਣ ਅਦਰਕ ਦਾ ਪੇਸਟ ਪਾ ਦਾਂਗੇ ਇਹਦੇ ਵਿੱਚ। ਤੁਸੀਂ ਚਾਹੇ ਤੇ ਅਦਰਕ ਨੂੰ ਵੀ ਕੱਦੂਕਸ ਕਰਕੇ ਜਾਂ ਬਰੀਕ ਬਰੀਕ ਕੱਟ ਕੇ ਤੁਸੀਂ ਪਾ ਸਕਦੇ ਹੈਗੇ ਹੋ, ਜਿਵੇਂ ਤੁਹਾਨੂੰ ਚੰਗਾ ਲੱਗੇ ਤੁਸੀਂ ਕਰ ਸਕਦੇ ਹੋ। ਹੁਣ ਮੈਂ 2 ਟਮਾਟਰ ਲਿੱਤੇ ਨੇ, ਜਿਹਨੂੰ ਮੈਂ ਰਫਲੀ ਕੱਟ ਕੀਤਾ ਵੈ, ਉਹ ਪਾ ਦਿੱਤੇ ਨੇ। ਸਾਰਾ ਸਮਾਨ ਜੋ ਵੀ ਅਸੀਂ ਪਾਣਾ ਵਾ ਇਹਦੇ ਵਿੱਚ ਰਫਲੀ ਕੱਟ ਕਰਕੇ ਪਾਣਾ ਵਾ। ਹੁਣ ਅਸੀਂ ਇਹਦੇ ਵਿੱਚ ਨਮਕ ਪਾਣਾ ਵਾ। ਨਮਕ ਮੈਂ 1.5 ਚਮਚ ਪਾਇਆ ਵਾ, ਤੁਸੀਂ ਆਪਣੇ ਟੇਸਟ ਦੇ ਅਨੁਸਾਰ ਨਮਕ ਪਾਣਾ ਹੈਗਾ। ਹੁਣ ਅਸੀਂ ਇਹਦੇ ਵਿੱਚ ਲਾਲ ਮਿਰਚ ਪਾ ਦਾਂਗੇ। ਮੈਂ 1 ਤੋਂ 1.5 ਚਮਚ ਹੀ ਇਹਦੇ ਵਿੱਚ ਲਾਲ ਮਿਰਚ ਪਾ ਰਹੀ ਹਾਂ। ਹੁਣ ਅਸੀਂ ਇਹਦੇ ਵਿੱਚ ਹਲਦੀ ਪਾ ਦਾਂਗੇ। ਮੈਂ 1 ਚਮਚ ਹੀ ਇਹਦੇ ਵਿੱਚ ਹਲਦੀ ਪਾ ਰਹੀ ਹਾਂ। ਚਮਚ ਹਲਦੀ ਪਾਈ ਅਸੀਂ ਇਹਦੇ ਵਿੱਚ।
ਇਹ ਬਹੁਤ ਘੱਟ ਮਸਾਲਿਆਂ 'ਚ ਬਣ ਕੇ ਤਿਆਰ ਹੋ ਜਾਂਦੀ ਹੈ। ਹੁਣ ਅਸੀਂ ਇਹਦੇ ਵਿੱਚ ਪਾਣੀ ਪਾ ਦਾਂਗੇ। ਪਾਣੀ ਅਸੀਂ ਇੰਨਾ ਪਾਉਣਾ ਵਾ ਜਿੰਨੇ ਸਾਡੇ ਜਿਵੇਂ ਛੋਲੇ ਨੇ ਤੇ ਮਸਾਲਾ ਵਾ ਸਾਡੇ ਚੰਗੀ ਤਰ੍ਹਾਂ ਡੁੱਬ ਜਾਵੇ ਤੇ ਥੋੜ੍ਹਾ ਜਿਹਾ ਉਸ ਤੋਂ ਉੱਪਰ ਪਾਣੀ ਰਵੇ। ਮੈਂ ਇਹਦੇ ਵਿੱਚ 3 ਤੋਂ 4 ਗਲਾਸ ਪਾਣੀ ਪਾਇਆ ਵਾ ਇਹਦੇ ਵਿੱਚ। ਤੁਸੀਂ ਆਪਣੇ ਹਿਸਾਬ ਨਾਲ ਦੇਖ ਕੇ ਪਾ ਸਕਦੇ ਹੈਗੇ ਹੋ ਕਿ ਜਿੰਨੇ ਤੁਹਾਡੇ ਛੋਲੇ ਨੇ, ਤੁਸੀਂ ਉਸ ਹਿਸਾਬ ਨਾਲ ਪਾਣੀ ਪਾਉਣਾ ਵਾ। ਮੈਂ ਇਹਦੇ ਵਿੱਚ ਟੋਟਲ 4 ਗਲਾਸ ਹੀ ਪਾਣੀ ਪਾਇਆ, ਜਿੰਨੇ ਸਾਡੇ ਛੋਲੇ ਡੁੱਬ ਜਾਣ ਚੰਗੀ ਤਰੀਕੇ ਨਾਲ। ਹੁਣ ਅਸੀਂ ਕੁੱਕਰ ਨੂੰ ਬੰਦ ਕਰ ਦਾਂਗੇ ਤੇ ਕਮ ਸੇ ਕਮ 5 ਤੋਂ 6 ਸੀਟੀਆਂ ਆਉਣ ਦੇਵਾਂਗੇ ਇਹਨੂੰ, ਜਿੱਦਾਂ ਸਾਡੇ ਛੋਲੇ ਚੰਗੀ ਤਰੀਕੇ ਨਾਲ ਗਲ ਨਹੀਂ ਜਾਂਦੇ। ਹੁਣ ਆਪਾਂ ਇਹਨਾਂ ਨੂੰ 5 ਤੋਂ 6 ਸੀਟੀਆਂ ਆਉਣ ਵਾਸਤੇ ਰੱਖ ਦਾਂਗੇ। ਸਾਡੇ ਕੁੱਕਰ ਨੂੰ ਸੀਟੀਆਂ ਆ ਚੁੱਕੀਆਂ ਨੇ। ਬਸ ਆਪਾਂ ਇੰਨੀ ਦੇਰ ਤੱਕ ਹੀ ਰੱਖਣਾ ਵਾ। ਹੁਣ ਅਸੀਂ ਗੈਸ ਬੰਦ ਕਰ ਦਾਂਗੇ। ਜਿੱਦਾਂ ਨਹੀਂ ਸਾਡੀ ਕੁੱਕਰ ਦੀ ਸੀਟੀ ਆਪਣੇ ਆਪ ਖਤਮ ਨਹੀਂ ਹੋ ਜਾਂਦੀ, ਤਾਂ ਤੱਕ ਅਸੀਂ ਇਹਨੂੰ ਇਸ ਤਰ੍ਹਾਂ ਰੱਖਾਂਗੇ। ਉਸ ਤੋਂ ਬਾਅਦ ਅਸੀਂ ਇਹਨੂੰ ਚੈੱਕ ਕਰ ਲਾਂਗੇ। ਬਸ ਸਾਡੇ ਕੁੱਕਰ ਸੀਟੀਆਂ ਆ ਚੁੱਕੀਆਂ ਨੇ, 5 ਤੋਂ 6 ਸੀਟੀਆਂ ਆ ਚੁੱਕੀਆਂ ਨੇ। ਹੁਣ ਮੈਂ ਗੈਸ ਬੰਦ ਕਰ ਦਿੱਤਾ ਵੈ ਤੇ ਕੁੱਕਰ ਦੀ ਸੀਟੀ ਅਸੀਂ ਆਪਣੇ ਆਪ ਨਿਕਲਣ ਦੇਵਾਂਗੇ। ਉਸ ਤੋਂ ਬਾਅਦ ਅਸੀਂ ਚੈੱਕ ਕਰਾਂਗੇ ਇਹਨੂੰ। ਹੁਣ ਸਾਡੀ ਸੀਟੀ ਨਿਕਲ ਚੁੱਕੀ ਹੈ। ਹੁਣ ਅਸੀਂ ਦੇਖ ਲਾਂਗੇ। ਇਹ ਦੇਖ ਲਓ, ਸਾਡੇ ਜੋ ਛੋਲੇ ਨੇ ਚੰਗੀ ਤਰੀਕੇ ਨਾਲ ਗਲ ਚੁੱਕੇ ਨੇ। ਤੁਸੀਂ ਕਲਰ ਵੀ ਦੇਖ ਸਕਦੇ ਹੋ ਕਿੰਨਾ ਵਧੀਆ ਆਇਆ ਵੈ। ਇਹ ਦੇਖੋ, ਹੁਣ ਅਸੀਂ ਇਹਨੂੰ 5 ਤੋਂ 7 ਮਿੰਟ ਵਾਸਤੇ ਐਸੇ ਤਰੀਕੇ ਨਾਲ ਬਿਨਾਂ ਢੱਕਣ ਲਗਾਏ ਕੇ ਇਹਨੂੰ ਇਸ ਤਰੀਕੇ ਨਾਲ ਉਬਾਲੇ ਦਵਾਵਾਂਗੇ। ਤੁਸੀਂ ਇਸ ਤਰੀਕੇ ਨਾਲ ਪੁੱਠੀ ਕੜਛੀ ਨਾਲ ਮਸਾਲਾ ਚੰਗੀ ਤਰੀਕੇ ਨਾਲ ਦਬਾ ਸਕਦੇ ਹੈਗੇ ਹੋ, ਕਿਉਂਕਿ ਸਾਡਾ ਮਸਾਲਾ ਗਲ ਚੁੱਕਿਆ ਵੈ ਤੇ ਬਹੁਤ ਜਲਦੀ ਇਹ ਮਿਕਸ ਹੋ ਜਾਏਗਾ। ਇਸ ਤਰੀਕੇ ਨਾਲ ਥੋੜ੍ਹੀ ਦੇਰ ਵਾਸਤੇ ਤੁਸੀਂ ਮਸਾਲਾ ਇਸੇ ਤਰੀਕੇ ਨਾਲ ਤੁਸੀਂ ਫੇਹ ਸਕਦੇ ਹੈਗੇ ਹੋ। ਇਹਨੂੰ 5 ਤੋਂ 7 ਮਿੰਟ ਵਾਸਤੇ ਤੁਸੀਂ ਇਸੇ ਤਰੀਕੇ ਨਾਲ ਰੱਖਣਾ ਵੇ, ਜਿੱਦਾਂ ਥੋੜ੍ਹਾ ਸਾਡਾ ਪਾਣੀ ਇਹਦਾ ਘੱਟ ਨਾ ਜਾਵੇ। ਤੁਸੀਂ ਵਿੱਚ ਵਿੱਚ ਇਸ ਤਰੀਕੇ ਨਾਲ ਕੜਛੀ ਮਾਰ ਸਕਦੇ ਹੈਗੇ ਹੋ। ਇਹ ਦੇਖੋ, ਆਪਾਂ ਇਸੇ ਤਰੀਕੇ ਨਾਲ ਇਹਨੂੰ ਮਿਕਸ ਕਰਦੇ ਜਾਣਾ ਵਾ। ਇਹ ਦੇਖੋ, ਜੋ ਸਾਡਾ ਮਸਾਲਾ ਵੈ ਉਹ ਵੀ ਚੰਗੀ ਤਰੀਕੇ ਨਾਲ ਮਿਕਸ ਹੋ ਚੁੱਕਿਆ ਵੈ। ਹੁਣ ਮੈਂ ਇਹਦੇ ਵਿੱਚ 1 ਚਮਚ ਗਰਮ ਮਸਾਲਾ ਪਾ ਰਹੀ ਹਾਂ।
ਬਸ ਤੁਸੀਂ ਇਹ ਚੈੱਕ ਕਰ ਲੈਣਾ ਕਿ ਸਾਡੇ ਜੋ ਛੋਲੇ ਨੇ, ਉਹ ਸਾਡੇ ਥੋੜ੍ਹੇ ਜਿਹੇ ਗਲ ਚੁੱਕੇ ਹੋਣ। ਇਸ ਤਰੀਕੇ ਨਾਲ ਤੁਸੀਂ ਕੜਛੀ ਹਿਲਾਉਂਦੇ ਜਾਣਾ ਵੈ ਤੇ ਇਹਨੂੰ ਮਿਕਸ ਕਰਦੇ ਜਾਣਾ ਵੈ। ਇਹਨੂੰ 5 ਤੋਂ 7 ਮਿੰਟ ਵਾਸਤੇ ਹੀ ਇਸ ਤਰੀਕੇ ਨਾਲ ਰੱਖਣਾ ਵੈ। ਹੁਣ ਮੈਂ ਇਹਦੇ ਵਿੱਚ ਕਸੂਰੀ ਮੇਥੀ ਪਾ ਰਹੀ ਹਾਂ। ਤੁਸੀਂ ਚਾਹੇ ਤੇ ਇਹਦੇ ਵਿੱਚ ਹਰਾ ਧਨੀਆ ਵੀ ਪਾ ਸਕਦੇ ਹੈਗੇ ਹੋ। ਇਸ ਤਰੀਕੇ ਨਾਲ ਇਹਨਾਂ ਨੂੰ, ਛੋਲਿਆਂ ਨੂੰ ਵਿੱਚ ਵਿੱਚ ਕੜਛੀ ਮਾਰਦੇ ਰਹਿਣਾ ਵੈ ਇਸ ਤਰੀਕੇ ਨਾਲ। ਇਹਦੇ ਨਾਲ ਕੀ ਜੋ ਛੋਲਿਆਂ ਦੀ ਜੋ ਤਰੀ ਹੁੰਦੀ ਹੈ, ਥੋੜ੍ਹੀ ਗਾੜ੍ਹੀ ਹੋ ਜਾਂਦੀ ਹੈ। ਇਹਨੂੰ ਇਸ ਤਰੀਕੇ ਨਾਲ ਆਪਾਂ 5 ਤੋਂ 7 ਮਿੰਟ ਵਾਸਤੇ ਕਰਨਾ ਵਾ। ਇਹ ਦੇਖੋ, ਹੁਣ ਅਸੀਂ ਜੋ ਪਾਣੀ ਹੈ ਚੰਗੀ ਤਰ੍ਹਾਂ ਸਾਡਾ ਥੋੜ੍ਹਾ ਜਿਹਾ ਸੁੱਕ ਨਹੀਂ ਜਾਂਦਾ, ਤਾਂ ਤੱਕ ਅਸੀਂ ਇਹਨੂੰ ਕਰਾਂਗੇ। ਇਹ ਦੇਖੋ, ਸਾਡਾ ਪਾਣੀ ਬਹੁਤ ਥੋੜ੍ਹਾ ਰਹਿ ਚੁੱਕਿਆ ਹੈ। ਇਹਦਾ ਮਤਲਬ ਕਿ ਸਾਡੇ ਛੋਲੇ ਚੰਗੀ ਤਰ੍ਹਾਂ ਗਲ ਚੁੱਕੇ ਨੇ ਤੇ ਮਸਾਲਾ ਸਾਡਾ ਚੰਗੀ ਤਰੀਕੇ ਨਾਲ ਮਿਕਸ ਹੋ ਚੁੱਕਿਆ ਵੇ। ਇਹ ਦੇਖੋ, ਬਸ ਆਪਾਂ ਇੰਨੀ ਦੇਰ ਤੱਕ ਹੀ ਕਰਨਾ ਵੇ। ਹੁਣ ਅਸੀਂ ਇਹਦੇ ਵਿੱਚ ਪਾਣੀ ਪਾ ਦਾਂਗੇ ਹੋਰ ਥੋੜ੍ਹਾ ਜਿਹਾ। ਜਿੰਨਾ ਤੁਸੀਂ ਛੋਲਿਆਂ ਵਿੱਚ ਪਾਣੀ ਰੱਖਣਾ ਚਾਹੁੰਦੇ ਹੋ, ਤੁਸੀਂ ਓਨਾ ਪਾਣੀ ਪਾ ਦਿਓ। ਹੁਣ ਮੈਂ ਇਹਦੇ ਵਿੱਚ 2.5 ਗਲਾਸ ਪਾਣੀ ਪਾ ਦਿੱਤਾ ਵੇ। ਹੁਣ ਅਸੀਂ ਕੁੱਕਰ ਬੰਦ ਕਰ ਦਾਂਗੇ ਤੇ ਇਹਨੂੰ ਕਮ ਸੇ ਕਮ ਚਾਰ ਸੀਟੀਆਂ ਆਉਣ ਦੇਵਾਂਗੇ ਤੇ ਸਾਡੇ ਛੋਲੇ ਬਣ ਕੇ ਤਿਆਰ ਨੇ। ਇਹ ਦੇਖੋ, ਚਾਰ ਸੀਟੀਆਂ ਆ ਚੁੱਕੀਆਂ ਨੇ, ਸਾਡੇ ਛੋਲੇ ਜੋ ਗਲ ਚੁੱਕੇ ਨੇ। ਬਸ ਆਪਾਂ ਇੰਨੀ ਦੇਰ ਤੱਕ ਹੀ ਕਰਨਾ ਵੇ। ਇਹ ਦੇਖੋ, ਅਸੀਂ ਚੰਗੀ ਤਰੀਕੇ ਨਾਲ ਇਹਨੂੰ ਦਬਾ ਕੇ ਚੈੱਕ ਕਰ ਲਿੱਤਾ ਵੇ, ਸਾਡੇ ਛੋਲੇ ਗਲ ਚੁੱਕੇ ਨੇ। ਤੁਹਾਨੂੰ ਵੀ ਮੈਂ ਦਿਖਾ ਦਿੰਦੀ ਹਾਂ। ਇਹ ਦੇਖੋ, ਸਾਡੇ ਜੋ ਛੋਲੇ ਨੇ ਚੰਗੀ ਤਰੀਕੇ ਨਾਲ ਗਲ ਚੁੱਕੇ ਨੇ। ਦੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਅਸੀਂ ਇਹਨੂੰ ਸਰਵ ਕਰਾਂਗੇ। ਇਹ ਬਹੁਤ ਜਲਦੀ ਬਣ ਕੇ ਤਿਆਰ ਹੋ ਗਈ ਹੈ। ਇਹ ਦੇਖੋ, ਤੁਸੀਂ ਇਹਦਾ ਕਲਰ ਦੇਖ ਸਕਦੇ ਹੋ, ਸਾਡਾ ਸਬਜ਼ੀ ਦਾ ਕਲਰ ਕਿੰਨਾ ਵਧੀਆ ਆਇਆ ਵੈ। ਤੁਸੀਂ ਇੱਕ ਵਾਰੀ ਇਹਨੂੰ ਬਣਾ ਕੇ ਜ਼ਰੂਰ ਟਰਾਈ ਕਰਨਾ। ਤੁਹਾਨੂੰ ਟੇਸਟ ਬਿਲਕੁਲ ਸੇਮ ਉਹਦੇ ਵਰਗਾ ਹੀ ਲੱਗੇਗਾ, ਜਿੰਨਾ ਆਪਾਂ ਮਸਾਲਾ ਭੁੰਨ ਕੇ ਆਪਾਂ ਬਣਾਉਂਦੇ ਹਾਂ। ਟੇਸਟ ਬਿਲਕੁਲ ਉਹਦੇ ਵਰਗਾ ਹੀ ਆਉਂਦਾ ਵੈ, ਬਲਕਿ ਉਸ ਤੋਂ ਜ਼ਿਆਦਾ ਵਧੀਆ ਆਉਂਦਾ ਵੈ ਤੇ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੇ ਨੇ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ। ਇਹ ਦੇਖੋ, ਔਰ ਅਗਰ ਤੁਹਾਨੂੰ ਮੇਰੀ ਰੈਸਪੀ ਪਸੰਦ ਆਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਇਹਨੂੰ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਨਾ ਤੇ ਮੇਰੇ ਚੈਨਲ ਨੂੰ ਅਗਰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ, ਤਾਂ ਕਿ ਮੈਂ ਜੋ ਵੀ ਵੀਡੀਓ ਬਣਾਵਾਂ ਉਹਦਾ ਨੋਟੀਫਿਕੇਸ਼ਨ ਜਲਦੀ ਜਲਦੀ ਪਹੁੰਚ ਸਕੇ, ਤੁਸੀਂ ਮੇਰੀ ਵੀਡੀਓ ਜਲਦੀ ਤੋਂ ਜਲਦੀ ਚੈੱਕ ਕਰ ਸਕੋ। ਇਹ ਦੇਖੋ, ਤੁਸੀਂ ਕਲਰ ਦੇਖ ਸਕਦੇ ਹੋ, ਕਿੰਨਾ ਵਧੀਆ ਕਲਰ ਬਣ ਕੇ ਤਿਆਰ ਹੋਇਆ ਵੈ। ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਟਰਾਈ ਕਰਨਾ ਤੇ ਪਲੀਜ਼ ਤੁਹਾਨੂੰ ਸਬਜ਼ੀ ਕਿੱਦਾਂ ਦੀ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you.